ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਮੁੱਖ ਮੁੱਦਾ ਜਿਹੜਾ ਹੈ, ਉਹ ਇਹ ਹੈ ਕਿ 2026 ਦੀ ਮਰਦਮਸ਼ੁਮਾਰੀ ਤੋਂ ਬਾਅਦ ਜਿਹੜੀ ਅੱਡ-ਅੱਡ ਸੂਬਿਆਂ ਦੀ ਆਬਾਦੀ ਹੋਊਗੀ, ਉਸ ਦੇ ਲਿਹਾਜ਼ ਨਾਲ ਲੋਕ ਸਭਾ ਦੇ ਮੈਂਬਰਾਂ ਦੀ ਗਿਣਤੀ ਜਿਹੜੀ ਹੁਣ 543 ਹੈ, ਉਸ ਨੂੰ 848 ਕਰਕੇ ਜਿਹੜੀਆਂ ਸੀਟਾਂ ਵੰਡੀਆਂ ਜਾਣਗੀਆਂ ਸੂਬਿਆਂ ਵਾਈਜ਼, ਉਹਦੇ 'ਚ ਪੰਜਾਬ ਨੂੰ ਕਿੰਨਾ ਕੁ ਵਾਧਾ ਘਾਟਾ ਹੋਣਾ ਹੈ ਤੇ ਦੱਖਣੀ ਸੂਬਿਆਂ ਨੂੰ ਕਿੰਨਾ ਕੁ ਵਾਧਾ ਘਾਟਾ ਹੋਣਾ ਹੈ, ਬਾਕੀਆਂ ਨੂੰ ਕੀ ਹੋਣਾ ਹੈ, ਉਹਦੇ ਤੇ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਹਾਂ। ਸਭ ਤੋਂ ਪਹਿਲਾਂ 1951 ਦੀ ਮਰਦਮਸ਼ੁਮਾਰੀ ਦੇ ਮੁਤਾਬਕ ਭਾਰਤ ਦੀ ਜਿਹੜੀ ਲੋਕ ਸਭਾ ਹੈ, ਉਸ ਦੇ ਜਿਹੜੇ ਮੈਂਬਰ ਨੇ, ਉਹਨਾਂ ਦੀ ਗਿਣਤੀ ਜਿਹੜੀ ਹੈ ਉਹ 494 ਸੀਗੀ ਤੇ ਉਦੋਂ ਜਿਹੜੀ ਭਾਰਤ ਦੀ ਆਬਾਦੀ 36 ਕਰੋੜ 1 ਲੱਖ ਸੀ ਤੇ ਉਦੋਂ 7 ਲੱਖ 30 ਹਜ਼ਾਰ ਬੰਦਿਆਂ ਮਗਰ ਇੱਕ ਲੋਕ ਸਭਾ ਦਾ ਮੈਂਬਰ ਬਣਦਾ ਸੀ ਔਸਤ ਤੌਰ ਤੇ। 1961 ਦੀ ਮਰਦਮਸ਼ੁਮਾਰੀ 'ਚ ਇਹ ਗਿਣਤੀ 494 ਤੋਂ ਵਧਾ ਕੇ 522 ਕਰ ਦਿੱਤੀ ਲੋਕ ਸਭਾ ਮੈਂਬਰਾਂ ਦੀ ਤੇ ਉਦੋਂ ਆਬਾਦੀ ਜਿਹੜੀ ਭਾਰਤ ਦੀ ਸੀ ਉਹ 43 ਕਰੋੜ 90 ਲੱਖ ਸੀ ਤੇ ਇੱਕ ਸੀਟ ਮਗਰ 8 ਕਰੋੜ 40 ਲੱਖ ਦੀ ਆਬਾਦੀ ਆਉਂਦੀ ਸੀ। 1971 ਦੇ ਵਿੱਚ ਇਹ ਆਬਾਦੀ ਜਿਹੜੀ ਹੈ, ਉਹ 54 ਕਰੋੜ 80 ਲੱਖ ਹੋ ਗਈ ਤੇ ਸੀਟਾਂ ਵਧਾ ਕੇ 543 ਕਰ ਦਿੱਤੀਆਂ ਲੋਕ ਸਭਾ ਦੀਆਂ ਤੇ ਇੱਕ ਲੋਕ ਸਭਾ ਹਲਕੇ ਦੇ ਵਿੱਚ ਔਸਤ ਤੌਰ ਤੇ 10 ਲੱਖ 10 ਹਜ਼ਾਰ ਬੰਦੇ ਆਏ। ਉਸ ਤੋਂ ਬਾਅਦ 42ਵੀਂ ਸੋਧ ਕਰਕੇ ਉਦੋਂ ਲੋਕ ਸਭਾ ਦੀ ਗਿਣਤੀ ਜਿਹੜੀ ਹੈ ਉਹਨੂੰ ਫਿਕਸ ਕਰ ਦਿੱਤਾ ਵੀ 543 ਤੋਂ ਅਗਲੇ ਆਉਣ ਵਾਲੇ 30 ਸਾਲ ਤੱਕ ਵਧਾਉਣੀ ਨਹੀਂ, 2001 ਤੱਕ ਇਹ ਗਿਣਤੀ ਇਹੀ ਰੱਖੀ ਜਾਣੀ ਹੈ। 2001 ਦੀ ਮਰਦਮਸ਼ੁਮਾਰੀ ਤੋਂ ਬਾਅਦ ਜਿਹੜੀ ਗਿਣਤੀ ਬਣੂਗੀ ਉਹ ਦੇਖੀ ਜਾਊ, ਉਦੋਂ ਕਰਾਂਗੇ। ਉਸ ਟਾਈਮ ਉੱਥੇ 2021 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਉਹਨਾਂ ਦੀ ਸਰਕਾਰ ਸੀ। ਉਹਨਾਂ ਨੇ ਇੱਕ 84ਵੀਂ ਸੋਧ ਕਰਕੇ, ਪਹਿਲਾਂ 42ਵੀਂ ਸੋਧ ਨਾਲ ਇਸ ਦੇ ਉੱਤੇ ਰੋਕ ਲਾਈ, ਫਿਰ 84ਵੀਂ ਸੋਧ ਕਰਕੇ ਅਟਲ ਬਿਹਾਰੀ ਵਾਜਪਾਈ ਦੇ ਰਾਜ ਵੇਲੇ ਇਹਨੂੰ ਹੋਰ 25 ਸਾਲ ਗਾਹਾਂ ਕਰ ਦਿੱਤਾ, ਜਾਣੀ 2026 ਦੇ ਵਿੱਚ ਇਹਦੀ ਗਿਣਤੀ ਬਦਲਣੀ ਸੀ। ਤੇ ਉਸੇ ਟਾਈਮ ਇੱਕ ਕਮਿਸ਼ਨ ਦਾ ਗਠਨ ਕਰ ਦਿੱਤਾ ਗਿਆ ਤੇ ਜਿਸ ਕਮਿਸ਼ਨ ਨੇ ਉਸ ਟਾਈਮ ਦਾ ਜਿਹੜਾ ਭਾਰਤ ਦੇ ਵਿੱਚ ਜਿਹੜਾ ਜਨਮ ਦਰ ਸੀ ਬੱਚਿਆਂ ਦੀ ਤੇ ਲੋਕਾਂ ਦੀ ਮਰਨ ਦਰ ਸੀ, ਇਹਨਾਂ ਦੋਵਾਂ ਨੂੰ ਮਿਲਾ ਕੇ ਤੇ ਲੋਕ ਕਿੰਨੇ ਕੁ ਸੂਬੇ ਤੋਂ ਦੂਜੇ ਸੂਬੇ 'ਚ ਜਾਂਦੇ ਆ ਉਸ ਨੂੰ ਮਿਲਾ ਕੇ, ਅੰਤਰਰਾਸ਼ਟਰੀ ਤੌਰ ਤੇ ਕਿੰਨੇ ਕੁ ਜਾਂਦੇ ਆ ਉਹ ਲਾ ਕੇ, ਬਾਕੀ ਸਾਰੇ ਫੈਕਟਰ ਲਾ ਕੇ, ਜਿਹੜਾ ਅੱਡ ਅੱਡ ਫਰਟੀਲਿਟੀ ਰੇਟ ਹੈ ਉਸ ਦਾ ਹਿਸਾਬ ਕਿਤਾਬ ਲਾ ਕੇ ਇੱਕ ਵੱਡਾ ਟੇਬਲ ਬਣਾਇਆ, ਯਾਨੀ ਇੱਕ ਰਿਪੋਰਟ ਬਣਾਈ, ਜਿਸ ਨੂੰ ਉਸ ਟਾਈਮ ਜਿਹੜੇ ਸਾਡੇ ਸੈਂਸਸ ਦੇ ਇੰਚਾਰਜ ਸੀਗੇ Registrar General and Census Commissioner ਸੀਗੇ ਡੀ.ਕੇ. ਸੀਕਰੀ, ਉਹਨਾਂ ਨੇ 266 ਪੇਜਾਂ ਦੀ ਰਿਪੋਰਟ ਉਸ ਟਾਈਮ ਦੇ ਦਿੱਤੀ 2006 ਦੇ ਵਿੱਚ। ਉਹਦੇ ਚ 2001 ਚ ਕਿੰਨੀ ਆਬਾਦੀ, 2 ਚ ਕਿੰਨੀ, 3 ਚ ਕਿੰਨੀ, 4 ਚ ਕਿੰਨੀ, ਅੱਡ-ਅੱਡ ਏਜ ਗਰੁੱਪਾਂ ਦੀ ਸਾਰੀ ਬਣਾ ਕੇ ਉਹ 266 ਪੇਜਾਂ ਦੀ ਰਿਪੋਰਟ ਹੈ। ਉਸ ਰਿਪੋਰਟ ਦੇ ਵਿੱਚੋਂ ਜਦੋਂ ਅਸੀਂ ਦੇਖਿਆ ਤਾਂ ਜਿਹੜੀ 2026 ਦੇ ਵਿੱਚ ਸਾਡੀ ਆਬਾਦੀ ਬਣਦੀ ਹੈ, ਜਿਹਨੂੰ ਅਸੀਂ ਪ੍ਰੋਜੈਕਟਡ ਪਾਪੂਲੇਸ਼ਨ ਕਹਿੰਦੇ ਹਾਂ, ਯਾਨੀ ਕਿ ਤੱਕ ਨਾਲ ਵੀ ਇੰਨੀ ਹੋਣੀ ਚਾਹੀਦੀ ਹੈ ਆਬਾਦੀ, ਉਹਦੇ 'ਚ ਅੱਡ-ਅੱਡ ਸੂਬਿਆਂ ਦੀ ਆਬਾਦੀ ਕਿੰਨੀ ਬਣਦੀ ਹੈ। ਜੇ ਉਸ ਆਬਾਦੀ ਨੂੰ ਜਿਹੜੀ 2026 ਚ ਭਾਰਤ ਦੀ ਕੁੱਲ ਆਬਾਦੀ ਜਿਹੜੀ ਹੈ ਉਸ ਦੇ ਨਾਲ ਲਾ ਲਈਏ ਹਿਸਾਬ ਕਿਤਾਬ, ਜੇ ਲੋਕ ਸਭਾ ਮੈਂਬਰਾਂ ਦੀ ਗਿਣਤੀ 543 ਹੀ ਰੱਖਣੀ ਹੋਵੇ ਤਾਂ ਹੁਣ ਦੇ ਮੁਕਾਬਲੇ ਕੀ ਵਾਧੇ ਘਾਟੇ ਪੈਂਦੇ ਆ, ਤੁਹਾਡੇ ਨਾਲ ਪਹਿਲਾਂ ਤਾਂ ਇਹ ਸਾਂਝੀ ਕਰਦੇ ਹਾਂ। ਜੇ 543 ਸੀਟਾਂ ਹੀ ਰੱਖਦੇ ਹਾਂ ਤਾਂ ਕੇਰਲਾ, ਜਿਹਦੀ ਆਬਾਦੀ 2026 ਚ 3 ਕਰੋੜ 72 ਲੱਖ 54 ਹਜ਼ਾਰ ਹੋਣੀ ਹੈ, ਤੇ ਭਾਰਤ ਦੀ 140 ਕਰੋੜ ਆਬਾਦੀ ਦੇ ਹਿਸਾਬ ਨਾਲ ਜੇ 543 ਸੀਟਾਂ ਦੀ ਗੱਲ ਕਰਦੇ ਆ, ਇੱਕ ਸੀਟ ਦੇ ਉੱਤੇ ਕਿੰਨੀਆਂ ਵੋਟਾਂ ਆਈਆਂ, ਤਾਂ ਕੇਰਲਾ ਦੀਆਂ ਜਿਹੜੀਆਂ ਹੁਣ ਇਸ ਵਕਤ 20 ਸੀਟਾਂ ਨੇ, ਉਹ ਜਿਹੜੀਆਂ ਨੇ ਉਹ 12 ਰਹਿ ਜਾਣਗੀਆਂ। 8 ਸੀਟਾਂ ਦਾ ਕੇਰਲਾ ਨੂੰ ਘਾਟਾ ਪੈਂਦਾ ਜੇ 543 ਹੀ ਗਿਣਤੀ ਰੱਖਣੀ ਹੋਵੇ। ਤੇ ਜਿਹੜਾ ਤਾਮਿਲਨਾਡੂ ਹੈ, ਜਿਨ੍ਹਾਂ ਨੇ ਬਹੁਤ ਇਸ ਮੁੱਦੇ ਨੂੰ ਚੁੱਕਿਆ ਹੋਇਆ ਬੜੀ ਵਾਜਬ ਤਰੀਕੇ ਨਾਲ, ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਨੇ ਤੇ ਉਹਨਾਂ ਨੇ ਅੱਡ-ਅੱਡ ਮੁੱਖ ਮੰਤਰੀਆਂ ਨੂੰ, ਜਿਨ੍ਹਾਂ ਨੂੰ ਘਾਟਾ ਪੈਣਾ, ਉਹਨਾਂ ਨੂੰ ਚਿੱਠੀਆਂ ਵੀ ਲਿਖੀਆਂ ਨੇ। ਉਹਨਾਂ ਨੇ ਆਪਣੇ ਮੰਤਰੀ ਤੇ ਇੱਕ ਮੰਤਰੀ ਤੇ ਇੱਕ ਐਮਪੀ, ਉਹਨਾਂ ਦੀ ਡਿਊਟੀ ਅੱਡ-ਅੱਡ ਸੂਬਿਆਂ ਤੇ ਜਾ ਕੇ ਉਹਨਾਂ ਦੇ ਮੁੱਖ ਮੰਤਰੀਆਂ ਨੂੰ ਤੇ ਉੱਥੋਂ ਦੀਆਂ ਵਿਰੋਧੀ ਪਾਰਟੀਆਂ ਨੂੰ ਮਿਲਣ ਲਈ ਡਿਊਟੀ ਲਾਈ ਹੈ ਤੇ ਉਹ ਆਉਣ ਵਾਲੇ ਸਮੇਂ 'ਚ ਅੱਡ-ਅੱਡ ਥਾਵਾਂ ਤੇ ਜਾ ਰਹੇ ਹੈ। ਇਸੇ ਸੰਦਰਭ ਦੇ ਵਿੱਚ ਉਹਨਾਂ ਨੇ ਬੰਗਾਲ ਦੇ ਵਿੱਚ ਡਿਊਟੀ ਲਾਈ ਹੈ, ਜਿਹੜੀ ਐਮ.ਕੇ. ਸਟਾਲਿਨ ਜਿਹੜੇ ਮੁੱਖ ਮੰਤਰੀ ਹੈ ਤਾਮਿਲਨਾਡੂ ਦੇ, ਉਹਨਾਂ ਦੀ ਭੈਣ ਜਿਹੜੀ ਕਿ ਮੈਂਬਰ ਪਾਰਲੀਮੈਂਟ ਹੈ ਲੋਕ ਸਭਾ ਦੇ ਵਿੱਚ, ਉਹ ਤੇ ਉਹਨਾਂ ਦਾ ਫਾਈਨਾਂਸ ਮਿਨਿਸਟਰ ਉਹ ਬੰਗਾਲ 'ਚ ਜਾਣਗੇ ਤੇ ਜਿਹੜੀ ਮੁੱਖ ਮੰਤਰੀ ਹੈ ਮਮਤਾ ਬੈਨਰਜੀ ਉਸ ਨੂੰ ਤੇ ਜਿਹੜੇ ਸੀਪੀਐਮ ਦੇ ਲੀਡਰ ਨੇ ਉੱਥੇ, ਚਾਹੇ ਉਹਨਾਂ ਦੀ ਸੀਟ ਕੋਈ ਨਹੀਂ ਹੈ, ਉਹਨਾਂ ਦੇ ਲੀਡਰ ਨੇ ਮੁਹੰਮਦ ਸਲੀਮ, ਉਹਨਾਂ ਨੂੰ ਜਿਹੜਾ ਉਹ ਮਿਲਣਗੇ। ਇਸੇ ਤਰ੍ਹਾਂ ਪੰਜਾਬ ਦੇ ਬਾਰੇ ਡਿਊਟੀ ਲਾਈ ਹੈ, ਕਰਨਾਟਕਾ ਦੇ ਵਿੱਚ, ਆਂਧਰਾ ਪ੍ਰਦੇਸ਼ ਦੇ ਵਿੱਚ ਤੇ ਕੇਰਲਾ ਦੇ ਵਿੱਚ ਤੇ ਤੇਲੰਗਾਨਾ ਦੇ ਵਿੱਚ, ਸੱਤ ਸੂਬਿਆਂ ਦੇ ਲੀਡਰਾਂ ਨੂੰ ਉਹਨਾਂ ਨੇ ਚਿੱਠੀਆਂ ਲਿਖੀਆਂ ਨੇ। ਸੋ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਸੀ ਵੀ ਕਰਨਾਟਕਾ ਜਿਹੜਾ, ਤਾਮਿਲਨਾਡੂ ਨੂੰ ਜਿਹੜੀਆਂ ਹੁਣ 39 ਸੀਟਾਂ ਨੇ, ਜੇ ਆਹ ਐਸ ਆਬਾਦੀ ਦੇ ਹਿਸਾਬ ਨਾਲ 543 ਚੋਂ ਵੰਡ ਕੇ ਦੇਣੀਆਂ ਹੋਣ ਤਾਂ ਇਹ ਸੀਟਾਂ ਸਿਰਫ 28 ਰਹਿ ਜਾਂਦੀਆਂ ਨੇ, ਪੰਜ ਸੀਟਾਂ ਉੱਡ ਜਾਂਦੀਆਂ ਨੇ।
ਕਰਨਾਟਕਾ ਦੀਆਂ ਜਿਹੜੀਆਂ ਹੁਣ 28 ਸੀਟਾਂ ਨੇ, ਉਹ 26 ਰਹਿ ਜਾਣਗੀਆਂ। ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ ਦੋਨਾਂ ਦੀਆਂ ਮਿਲਾ ਕੇ, ਕਿਉਂਕਿ 2005-6 ਦੇ ਵਿੱਚ ਜਦੋਂ ਉਹ ਰਿਪੋਰਟ ਆਈ ਹੈ, ਉਦੋਂ ਕੱਲਾ ਆਂਧਰਾ ਪ੍ਰਦੇਸ਼ ਹੀ ਸੀ, ਤੇਲੰਗਾਨਾ ਨਹੀਂ ਸੀ ਬਣਿਆ। ਉਹਨਾਂ ਦੀਆਂ 42 ਸੀਟਾਂ ਨੇ ਹੁਣ ਇਸ ਟਾਈਮ ਦੋਵਾਂ ਦੀਆਂ ਮਿਲਾ ਕੇ, ਉਹ 42 ਤੋਂ 36 ਰਹਿ ਜਾਂਦੀਆਂ ਨੇ ਸੀਟਾਂ। ਤੇ ਇਸੇ ਤਰ੍ਹਾਂ ਜਿਹੜਾ ਹੈਗਾ ਆਪਣਾ ਪੰਜਾਬ, ਪੰਜਾਬ ਦੀਆਂ ਹੁਣ ਇਸ ਟਾਈਮ 13 ਸੀਟਾਂ ਨੇ, ਜੇ ਉਸ ਆਬਾਦੀ ਦੇ ਹਿਸਾਬ ਨਾਲ ਅਸੀਂ ਵੰਡ ਕਰਦੇ ਹਾਂ ਤਾਂ 12 ਹੋ ਜਾਂਦੀਆਂ ਨੇ। ਹਰਿਆਣਾ ਜਿਹਦੀਆਂ ਇਸ ਟਾਈਮ 10 ਸੀਟਾਂ ਨੇ, ਉਹਦੀਆਂ ਵੀ 12 ਹੋ ਜਾਂਦੀਆਂ ਨੇ, ਕਿਉਂਕਿ ਹਰਿਆਣੇ ਤੇ ਪੰਜਾਬ ਦੀ ਜਿਹੜੀ ਪ੍ਰੋਜੈਕਟਡ ਪਾਪੂਲੇਸ਼ਨ ਹੈ, ਉਹਦੇ 'ਚ ਕੋਈ ਬਹੁਤਾ ਫਰਕ ਨਹੀਂ। ਹਰਿਆਣੇ ਦੀ 3 ਕਰੋੜ 10 ਲੱਖ 87 ਹਜ਼ਾਰ ਬਣਦੀ ਹੈ ਤੇ ਪੰਜਾਬ ਦੀ 3 ਕਰੋੜ 13 ਲੱਖ 45 ਹਜ਼ਾਰ ਬਣਦੀ ਹੈ। ਸੀਟਾਂ ਲਗਭਗ ਬਰਾਬਰ ਹੋ ਜਾਂਦੀਆਂ ਨੇ, 12 12। ਇਸੇ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਵੀ ਇੱਕ ਸੀਟ ਘਟ ਰਹੀ ਹੈ, ਹਿਮਾਚਲ ਪ੍ਰਦੇਸ਼ ਦੀ ਵੀ ਸੀਟ ਘਟ ਰਹੀ ਹੈ ਤੇ ਬਾਕੀ ਸੂਬਿਆਂ ਦੇ ਵਿੱਚ ਵੀ ਕੋਈ ਕਈ ਕਈ ਥਾਵਾਂ ਤੇ ਇਹ ਹੈ। ਇਸ ਦੇ ਮੁਕਾਬਲੇ ਤੇ ਯੂਪੀ ਦੇ ਵਿੱਚ ਜਿਹਦੀਆਂ ਹੁਣ 80 ਸੀਟਾਂ ਨੇ, ਜੇ ਹੁਣ ਦੀ ਆਬਾਦੀ ਦੇ ਹਿਸਾਬ ਨਾਲ, 2025-26 ਦੀ ਆਬਾਦੀ ਦੇ ਹਿਸਾਬ ਨਾਲ ਉਹਨੂੰ ਸੀਟਾਂ ਦਿੰਨੇ ਆਪਾਂ 543 ਚੋਂ, ਤਾਂ ਯੂਪੀ ਨੂੰ ਇਸ ਵਕਤ ਜਿਹੜੀਆਂ ਸੀਟਾਂ ਨੇ ਉਹ ਬਣਦੀਆਂ ਨੇ ਤਕਰੀਬਨ 96 ਜਾਂ 97 ਸੀਟਾਂ ਬਣਦੀਆਂ ਨੇ। ਉਹ 16-17 ਸੀਟਾਂ ਵੱਧ ਜਾਂਦੀਆਂ ਨੇ ਯੂਪੀ ਦੀਆਂ, ਕਿਉਂਕਿ ਉਹਨਾਂ ਨੇ ਆਬਾਦੀ ਤੇ ਕੰਟਰੋਲ ਨਹੀਂ ਕੀਤਾ। ਬਿਹਾਰ ਜਿਹਦੀਆਂ ਹੁਣ ਇਸ ਟਾਈਮ 40 ਸੀਟਾਂ ਨੇ, ਉਹਦੀਆਂ 44 ਹੋ ਜਾਂਦੀਆਂ ਨੇ। ਮੱਧ ਪ੍ਰਦੇਸ਼ ਜਿਹਦੀਆਂ ਹੁਣ ਇਸ ਵਕਤ ਜਿਹੜੀਆਂ ਨੇ 29 ਸੀਟਾਂ ਨੇ, ਉਹ 34 ਹੋ ਜਾਂਦੀਆਂ ਨੇ, 5 ਸੀਟਾਂ ਵੱਧ ਜਾਣਗੀਆਂ। ਰਾਜਸਥਾਨ ਹੈ ਜਿਹੜਾ, ਰਾਜਸਥਾਨ ਦੀਆਂ ਜਿਹੜੀਆਂ ਹੁਣ ਇਸ ਟਾਈਮ 25 ਸੀਟਾਂ ਨੇ, ਉਹ 31, 32 ਸੀਟਾਂ ਹੋ ਜਾਂਦੀਆਂ ਨੇ। ਸੋ ਜਿਹਨੂੰ ਇਹ ਬਿਮਾਰੂ ਸੀਟਾਂ ਕਹਿੰਦੇ ਹੈ, ਬਿਹਾਰ ਜਿਹੜਾ ਹੈ, ਬਿਹਾਰ, ਮੱਧ ਪ੍ਰਦੇਸ਼, ਰਾਜਸਥਾਨ, ਯੂਪੀ ਵਗੈਰਾ, ਇਹਨਾਂ ਦੀਆਂ ਸੀਟਾਂ ਬਹੁਤ ਵੱਡੀ ਗਿਣਤੀ 'ਚ ਵੱਧ ਜਾਂਦੀਆਂ ਨੇ। ਇਹਦਾ ਮਤਲਬ ਹੈ ਲੋਕ ਸਭਾ ਦੇ ਵਿੱਚ ਇਹ ਸੂਬੇ ਛਾਏ ਰਹਿਣੇ ਹੈ। ਇਸ ਲਈ ਜਿਹੜੇ ਐਮ.ਕੇ. ਸਟਾਲਿਨ ਨੇ, ਕਰਨਾਟਕਾ ਦੇ ਮੁੱਖ ਮੰਤਰੀ, ਉਹਨਾਂ ਨੇ ਇਹਨਾਂ ਸੱਤ ਸੂਬਿਆਂ ਨੂੰ ਚਿੱਠੀਆਂ ਵੀ ਪਾਈਆਂ ਨੇ, ਮੁੱਖ ਮੰਤਰੀਆਂ ਨੂੰ ਵੀ ਪਾਈਆਂ ਨੇ, ਵਿਰੋਧੀ ਧਿਰਾਂ ਨੂੰ ਵੀ, ਤੇ ਉਹਨਾਂ ਨੇ ਡਿਊਟੀਆਂ ਲਾਤੀਆਂ। ਸਾਡੇ ਪੰਜਾਬ 'ਚ ਵੀ ਆਉਣਗੇ ਉਹ, ਕਰਨਾਟਕਾ ਦੇ ਵਿੱਚ ਵੀ ਜਾਣਗੇ, ਕੇਰਲਾ 'ਚ ਵੀ ਜਾਣਗੇ, ਹੋਰਾਂ ਥਾਵਾਂ ਤੇ ਵੀ ਜਾਣਗੇ। ਤੇ ਉਹ ਚਾਹੁੰਦੇ ਆ ਵੀ ਇੱਕ ਜੁਆਇੰਟ ਐਕਸ਼ਨ ਕਮੇਟੀ ਬਣ ਜੇ, ਜਿਹੜੀ ਲੋਕਾਂ 'ਚ ਵੀ ਇਸ ਮੁੱਦੇ ਨੂੰ ਲੈ ਕੇ ਜਾਵੇ ਤੇ ਲੋਕ ਸਭਾ ਦੇ ਵਿੱਚ ਵੀ ਉਠਾਵੇ। ਉਸ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਮੀਟਿੰਗ ਕਰਕੇ ਉੱਥੋਂ ਦੀਆਂ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਸੱਦਿਆ ਸੀ। ਬੀਜੇਪੀ ਤੇ ਉਹਦੇ ਕੁਝ ਅਲਾਈਜ਼ ਨਹੀਂ ਗਏ, ਬਾਕੀ ਸਾਰੇ ਹਾਜ਼ਰ ਸੀ। ਉਹਨਾਂ ਨੇ ਇੱਕ ਮਤਲਬ ਜਿਹੜਾ ਸਰਬਸੰਮਤੀ ਨਾਲ ਇਹ ਮਤਾ ਪਾਸ ਕੀਤਾ ਕਿ ਭਾਰਤ ਸਰਕਾਰ ਹੈ ਜਿਹੜੀ ਇਹਦੇ ਸੂਬਿਆਂ ਦੀ ਆਪਣੇ ਲੋਕ ਸਭਾ ਸੀਟਾਂ ਦੀ ਦੁਬਾਰਾ ਤੋਂ ਹੱਦਬੰਦੀ ਕਰਨਾ ਚਾਹੁੰਦੀ ਹੈ ਤੇ ਹੋਰ ਕਰਨਾ ਚਾਹੁੰਦੀ ਹੈ, ਉਹ ਉਹਦੇ ਤੇ 30 ਸਾਲ ਲਈ ਰੋਕ ਲਾ ਦੇਵੇ। ਜੇ ਉਹਨੇ ਕਰਨਾ ਹੀ ਹੈ ਤਾਂ ਪੁਰਾਣੀ ਆਬਾਦੀ, 1971 ਦੀ ਆਬਾਦੀ ਦੇ ਹਿਸਾਬ ਨਾਲ ਉਹ ਸੀਟਾਂ ਬਣਾਵੇ, ਤਾਂ ਕਿ ਕਿਸੇ ਨੂੰ ਘਾਟਾ ਨਾ ਪਵੇ। ਕਿਉਂਕਿ ਜਿਹੜੇ ਸੂਬਿਆਂ ਨੇ ਜਿਹੜੇ ਜਿਹੜੀ ਸਾਡੀ ਜਨਸੰਖਿਆ ਦੇ ਉੱਤੇ ਕੰਟਰੋਲ ਕਰਨ ਦੇ ਜਿਹੜੇ ਤਰੀਕੇ ਹੈ, ਉਹਨਾਂ ਨੂੰ ਅਡਾਪਟ ਕੀਤਾ ਤੇ ਆਪਣੀ ਆਬਾਦੀ ਨੂੰ ਕੰਟਰੋਲ ਕੀਤਾ ਹੈ, ਉਹਨਾਂ ਨੂੰ ਸਜ਼ਾ ਕਿਉਂ ਦਿੱਤੀ ਜਾਵੇ ਕਿ ਉਹਨਾਂ ਦੀ ਨੁਮਾਇੰਦਗੀ ਲੋਕ ਸਭਾ ਦੇ ਵਿੱਚ ਘਟ ਗਈ? ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਪੰਜਾਬ ਦੀਆਂ ਅੱਡ-ਅੱਡ ਪਾਰਟੀਆਂ ਧਿਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਇੱਥੇ ਤਾਮਿਲਨਾਡੂ ਦੀ ਟੀਮ ਆਉਂਦੀ ਹੈ ਦੋ ਮੈਂਬਰਾਂ ਦੀ, ਉਹਨਾਂ ਦੇ ਇੱਕ ਮੰਤਰੀ ਆਉਣਗੇ ਤੇ ਇੱਕ ਐਮਪੀ, ਤਾਂ ਉਹਨਾਂ ਨੂੰ ਪੰਜਾਬ ਦੀਆਂ ਸਮੁੱਚੀਆਂ ਧਿਰਾਂ ਇਕੱਠੀਆਂ ਹੋ ਕੇ ਕਿਉਂ ਨਾ ਮਿਲਣ, ਜਾਂ ਅੱਡ-ਅੱਡ ਵੀ ਆਪਣੇ ਵੱਲੋਂ ਕਹਿ ਸਕਦੇ ਆ। ਕੋਸ਼ਿਸ਼ ਕਰੀਏ ਕਿ ਜੇ ਸਮੁੱਚਾ ਪੰਜਾਬ ਇੱਕ ਆਵਾਜ਼ ਦੇ ਵਿੱਚ ਇਹ ਗੱਲ ਚੁੱਕ ਲੇ ਕਿ ਇਹ ਅਸੀਂ ਪੰਜਾਬ ਦੀ ਨੁਮਾਇੰਦਗੀ ਪਾਰਲੀਮੈਂਟ ਦੇ ਵਿੱਚ ਘਟਣ ਨਹੀਂ ਦੇਣੀ, ਤਾਂ ਇਹ ਇੱਕ ਬਹੁਤ ਬੜਾ ਮੁੱਦਾ ਹੋਊਗਾ। ਅਸੀਂ ਸਮਝਦੇ ਹਾਂ Sangram TV ਵੱਲੋਂ ਕਿ ਇਹ ਪਹਿਲ ਅਸੀਂ ਵੀ ਕਰ ਸਕਦੇ ਹਾਂ। ਅੱਜ ਵਾਲੀ ਸਾਡੀ ਇਸ ਅਪੀਲ ਨੂੰ ਵੀ ਪੰਜਾਬ ਦੀਆਂ ਸਮੁੱਚੀਆਂ ਰਾਜਨੀਤਿਕ ਧਿਰਾਂ, ਉਹਨਾਂ ਦੇ ਆਪਸੀ ਕਿੰਨੇ ਮਤਭੇਦ ਹੋਣ, ਸਾਡੇ ਨਾਲ ਜਿੰਨੇ ਮਰਜ਼ੀ ਮਤਭੇਦ ਹੋਣ, ਇਸ ਮੁੱਦੇ ਦੇ ਉੱਤੇ ਆਓ ਸਮੁੱਚੇ ਪੰਜਾਬੀ ਉਹਨਾਂ ਸੂਬਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਏ ਜਿਹੜੇ ਇਸ ਮੁੱਦੇ ਨੂੰ ਚੁੱਕ ਰਹੇ ਹੈ। ਇਹ ਭਾਰਤੀ ਸੰਵਿਧਾਨ ਦਾ ਜਿਹੜਾ ਫੈਡਰਲਿਜ਼ਮ ਦਾ ਮੁੱਦਾ ਹੈ, ਉਸ ਦੇ ਅੰਦਰ ਇਹ ਇੱਕ ਵੱਡੀ ਗੱਲ ਹੈ ਤੇ ਇਸ ਗੱਲ ਨੂੰ ਵੀ ਸਾਨੂੰ ਚੁੱਕਣਾ ਚਾਹੀਦਾ। ਬੋਲੀ ਦਾ ਵੀ ਇੱਕ ਮੁੱਦਾ ਉਹਨਾਂ ਨੇ ਚੁੱਕਿਆ ਹੋਇਆ, ਤਿੰਨ ਭਾਸ਼ਾਈ ਫਾਰਮੂਲੇ ਦਾ ਮੁੱਦਾ ਚੁੱਕਿਆ ਹੋਇਆ ਹੈ। ਤਾਮਿਲਨਾਡੂ ਨੇ ਜਿਹੜੀ ਕੌਮੀ ਸਿੱਖਿਆ ਨੀਤੀ 2020 ਹੈ, ਉਹਦਾ ਮੁੱਦਾ ਚੁੱਕਿਆ ਹੋਇਆ। ਕੱਲ੍ਹ ਪਾਰਲੀਮੈਂਟ ਦੇ ਵਿੱਚ ਇੱਕ ਕਿਸਮ ਦਾ ਵੀ ਉਹ ਜਿਹੜਾ ਮੰਤਰੀ ਹੈ ਉਹ ਆਪੇ ਤੋਂ ਬਾਹਰ ਹੋਇਆ ਤੇ ਤਾਮਿਲਨਾਡੂ ਵਾਲੇ ਬੰਦਿਆਂ ਦੇ ਖਿਲਾਫ ਬੋਲਿਆ ਤੇ ਉਹਨਾਂ ਨੇ ਉਹਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਲੈ ਆਂਦਾ। ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਉਹਨੂੰ ਕਿਹਾ, ਜਿਹੜਾ ਵਿੱਦਿਆ ਮੰਤਰੀ ਹੈ ਭਾਰਤ ਦਾ, ਵੀ ਤੂੰ ਆਪਣਾ ਮੂੰਹ ਸੰਭਾਲ ਕੇ ਗੱਲ ਕਰ, ਤੈਨੂੰ ਗੱਲ ਕਰਨੀ ਨਹੀਂ ਆਉਂਦੀ, ਤੂੰ ਤਾਮਿਲਨਾਡੂ ਦੇ ਲੋਕਾਂ ਦਾ ਜਿਹੜਾ ਅਪਮਾਨ ਕਰ ਰਿਹਾ ਹੈ। ਸੋ ਇਹ ਇਕੱਲਾ ਤਾਮਿਲਨਾਡੂ ਕਿਉਂ ਕਹੇ, ਪੰਜਾਬ ਕਿਉਂ ਨਾ ਕਹੇ? ਪੰਜਾਬ ਨੂੰ, ਪੰਜਾਬ ਦੇ ਨਾਲ ਵੀ ਉਹਦੀ ਭਾਸ਼ਾ ਦੇ ਆਧਾਰ ਤੇ ਵੀ ਵਿਤਕਰਾ ਹੁੰਦਾ ਹੈ, ਉਸ ਦੇ ਨਾਲ ਉਹਦੀ ਗੱਲਬਾਤ ਦੇ ਤੌਰ ਤੇ ਵੀ ਤਰੀਕਾ ਹੈ ਤੇ ਆਪਣੇ ਤੌਰ ਤੇ ਉਹ ਠੋਸਣਾ ਚਾਹ ਰਿਹਾ ਹੈ। ਭਗਵੰਤ ਮਾਨ ਸਰਕਾਰ ਜਿਹੜੀ ਕਿ ਡਰਦੀ ਹੈ, ਉਸ ਨੂੰ ਜਾਂ ਤਾਂ ਮਜਬੂਰ ਕਰ ਦਈਏ ਤੇ ਜਾਂ ਫਿਰ ਪੰਜਾਬੀ ਲੋਕ ਇਕੱਠੇ ਹੋ ਕੇ ਇਹਨਾਂ ਗੱਲਾਂ ਦੇ ਉੱਤੇ, ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਸ ਦੇ ਉੱਤੇ ਤੇ ਇਹਨਾਂ ਗੱਲਾਂ ਦੇ ਉੱਤੇ ਇਕੱਠੇ ਹੋ ਕੇ ਇੱਕ ਸੁਰ 'ਚ ਆਵਾਜ਼ ਲਾਈਏ ਵੀ ਅਸੀਂ ਭਾਰਤੀ ਸੰਵਿਧਾਨ ਦੇ ਅੰਦਰ ਜਿਹੜਾ ਫੈਡਰਲਿਜ਼ਮ ਹੈ ਉਸ ਦੀ ਰਾਖੀ ਕਰਾਂਗੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।